ਬੋਲੋ।
ਕੋਈ ਸ਼ਰਮ ਹੈ?
ਕਾਹਦੀ?
ਆ ਜਿਹੜਾ ਮੂੰਹ ਕਾਲਾ ਕਰਾਇਆ। ਹੋਰ ਕਾਹਦੀ?
ਹੁਣ ਮੈਂ ਕੀ ਕਰਤਾ?
ਸਾਲਿਆ, ਵਿਆਹ ਕਰਾਉਣ ਤੋਂ ਪਹਿਲਾਂ ਮੈਨੂੰ ਪੁੱਛ ਤਾਂ ਲੈਣਾ ਸੀ। ਇਹ ਉਹੀ ਤਾਂ ਕੁੜੀ ਆ ਜਿਹਦੇ ਨਾਲ ਮੈਂ ਤੇਰਾ ਰਿਸ਼ਤਾ ਪੱਕਾ ਕੀਤਾ ਸੀ।
ਡੈਡੀ, ਮੈਂ ਗੋਲਡੀ ਬੋਲ ਰਿਹਾ, ਤੁਸੀਂ ਕਿਹਨੂੰ ਫੋਨ ਲਾਇਆ?
ਆਪਣੀ ਗੰਦੀ ਔਲਾਦ ਨੂੰ। ਸਾਲਾ ਲੋਕਾਂ ਨੂੰ ਦੱਸਦਾ ਫਿਰਦਾ ਮੇਰਾ ਬਾਪੂ ਦਾਜ ਦਾ ਭੁੱਖਾ।
ਕੀ ਬੋਲੀ ਜਾਂਦੇ ਹੋ ਤੁਸੀਂ? ਤੁਸੀਂ ਇਹ ਦੱਸੋ, ਤੁਸੀਂ ਹੈ ਕਿੱਥੇ ਹੋ? ਮੈਂ ਤੁਹਾਡਾ ਝਾੜਾ ਪਵਾ ਕੇ ਲਿਆਉਣਾ।
ਅੱਛਾ, ਕੁੜੀ ਤੇ ਉਹਦੇ ਚਾਚਾ ਜੀ ਝੂਠ ਬੋਲਦੇ ਆ?
ਕੁੜੀ ਦਾ ਤਾਂ ਕੋਈ ਚਾਚਾ ਹੀ ਹੈ ਨਹੀਂ। ਡੈਡੀ, ਤੁਸੀਂ ਹਿੱਲ ਗਏ।
ਮੈਂ ਨਾ ਤੇਰੇ ਫੋਨ ਤੇ ਹੀ ਛਿੱਤਰ ਫੇਰ ਦੇਣੇ ਆ।
ਮੈਂ ਵੀ ਪਿਓ ਦਾ ਪੁੱਤ ਨਹੀਂ ਜੇ ਮੈਥੋਂ ਧੋਖਾ ਗਿਆ। ਹੱਥ ਲਾਓ ਤੁਸੀਂ।
ਹੱਥ ਤਾਂ ਪੁੱਤ ਮੈਂ ਐਸਾ ਲਾਉਂ ਕਿ ਹੱਥ ਲਾ ਲਾ ਵੇਖੇਂਗਾ। ਮੈਂ ਖੜਾ ਹੀ ਤੇਰੇ ਸਹੁਰਿਆਂ ਦੇ ਘਰੇ ਆ। ਨਹੀਂ ਸਾਲਿਆ, ਤੈਨੂੰ ਦੱਸ ਦਿੰਦਾ ਕਿਵੇਂ ਬਕਵਾਸ ਕਰੀਦਾ।
ਕਹੇ ਜੇ ਮੇਰੇ ਸਹੁਰੇ ਨੇ ਜਿਹੜੇ ਇੰਨਾ ਕੁਝ ਮੇਰੇ ਖਿਲਾਫ ਸੁਣੀ ਜਾਂਦੇ ਨੇ, ਪਤਾ ਨਹੀਂ ਕਿੱਥੇ ਝਪਕਦੇ ਫਿਰਦੇ ਹੋ।
ਇੱਕ ਗੱਲ ਨਾ ਭੁੱਲੀਂ, ਐਡਵੋਕੇਟ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ।
ਵਕੀਲਾਂ ਦੀ ਯੂਨੀਫਾਰਮ ਮੈਂ ਤਾਂ ਪਾਇਆ ਹੈ। ਕਦੇ ਕੋਈ ਕੁਲੀ ਕਹਿੰਦਾ ਸੁਣਿਆ ਵੀ ਲਾਲ ਝੱਗਾ ਊਈਂ ਨਹੀਂ ਪਾਇਆ? ਕੋਈ ਕਾਲੇ ਕੱਛੇ ਵਾਲਾ ਕਹਿੰਦਾ ਸੁਣਿਆ ਵੀ ਕਾਲਾ ਕੱਛਾ ਊਈਂ ਨਹੀਂ ਪਾਇਆ? ਇੱਕ ਤੁਸੀਂ ਹੋ ਜਿਹੜੇ ਯੂਨੀਫਾਰਮ ਦੀ ਟੌਰ ਮਾਰਦੇ ਹੋ। ਰੱਬ ਤੋਂ ਡਰੋ, ਰੱਬ ਸਭ ਦੇਖਦਾ ਹੈ।
ਸਾਲੀ ਗੰਦੀ ਔਲਾਦ, ਨਾ ਮਜ਼ਾ ਨਾ ਸਵਾਦ।